ਕਿ ਬਾਣੀਏ ਨੂੰ ਤਾਂ ਜੇ ਪੰਜ ਪੈਸੇ ਵੀ ਬਚ ਜਾਣ ਤਾਂ ਉਹ ਪੁੱਠੀਆਂ ਸਿੱਧੀਆਂ ਛਾਲਾਂ ਮਾਰਨੋਂ ਨਹੀਂ ਹਟਦਾ। ਜਿਹੜੀ ਘਰ ਵਾਲੀ ਮੈਨੂੰ ਨਿਖੱਟੂ ਸਮਝਦੀ ਰਹੀ 54 ਸਾਲ, 80 ਸਾਲ ਦੀ ਉਮਰ 'ਚ ਮੁਹੱਬਤ ਕਰਨ ਲੱਗ ਜਾਣਾ ਇਨਾਮ ਕਰਕੇ, ਲੇਕਿਨ ਇੱਕ ਪੂਰੀ ਪੀੜ੍ਹੀ ਲੇਖਕਾਂ ਦੀ ਤਿਆਰ ਕਰਨੀ ਇਹ ਅੰਮ੍ਰਿਤਾ ਦੇ ਹੱਥ ਹੀ ਆ। ਕਿਰਪਾਲ ਅਵਾਰਾ ਕਿਰਪਾਲ ਕਜ਼ਾਕ ਬਣ ਗਿਆ, ਪ੍ਰੇਮ ਨਿਮਾਣਾ ਪ੍ਰੇਮ ਗੋਰਖੀ ਬਣ ਗਿਆ। ਈਵਨ ਸਾਡਾ ਬਲਦੇਵ ਸਿੰਘ ਮੋਗੇ ਵਾਲਾ, ਬਲਦੇਵ ਸਿੰਘ ਮੋਗੇ ਵਾਲਾ ਹੁਣ ਸੜਕਨਾਮਾ ਗਲੋਂ ਲਾਹੁੰਦਾ ਹੀ ਨਹੀਂ ਹੈ। ਕੋਈ ਹੋਰ ਸੰਸਥਾ ਇਨਾਮ ਦੇਣਾ ਚਾਹੇ ਤਾਂ ਮੈਂ ਉਹਨੂੰ ਖਿੜੇ ਮੱਥੇ ਸਵੀਕਾਰ ਕਰਾਂਗਾ। ਅੱਜ ਅਕੈਡਮੀ ਵੱਲੋਂ, punjabi ਸਾਹਿਤ ਅਕੈਡਮੀ ਵੱਲੋਂ ਅੰਮ੍ਰਿਤਾ ਅਮਰੋਜ਼ 2021 ਦਾ ਪੁਰਸਕਾਰ ਪ੍ਰਾਪਤ ਕਰਕੇ ਮੈਨੂੰ ਬੇਹੱਦ ਖੁਸ਼ੀ ਪ੍ਰਾਪਤ ਹੋਈ। ਹੁਣ ਤੁਸੀਂ ਕਹੋਗੇ ਕਿ ਬੇਹੱਦ ਖੁਸ਼ੀ ਕਿਉਂ ਪ੍ਰਾਪਤ ਹੋਈ ਹੈ? ਉਹਦੇ 5-6 ਕਾਰਨ ਨੇ। ਪਹਿਲਾ ਕਾਰਨ ਤੇ ਇਹ ਹੈ ਬਹੁਤੀ ਖੁਸ਼ੀ ਦਾ ਕਿ ਬਾਣੀਏ ਨੂੰ ਤਾਂ ਜੇ ਪੰਜ ਪੈਸੇ ਵੀ ਬਚ ਜਾਣ ਤਾਂ ਉਹ ਪੁੱਠੀਆਂ ਸਿੱਧੀਆਂ ਛਾਲਾਂ ਮਾਰਨੋਂ ਨਹੀਂ ਹਟਦਾ, ਤੇ ਮੈਨੂੰ ਤਾਂ ਅੱਜ 51,000 ਦਾ ਅਵਾਰਡ ਮਿਲਿਆ। 1961 'ਚ ਮੈਂ ਗੌਰਮੈਂਟ ਸਰਵਿਸ ਜੁਆਇਨ ਕੀਤੀ ਸੀ, ਉਦੋਂ ਮੈਨੂੰ 100 ਰੁਪਈਆ ਤਨਖਾਹ ਮਿਲਦੀ। ਹੁਣ ਤੁਸੀਂ 100 ਰੁਪਈਏ ਦੇ ਮੁਕਾਬਲੇ 51,000 ਨੂੰ ਗਿਣੋ ਤੇ ਲੰਬਾ ਬਹੁਤ ਪੈਂਡਾ, ਲੰਬਾ ਐਂ ਲੱਗਦਾ ਵੀ ਜਿਵੇਂ ਬਹੁਤ ਲੰਬੀ ਲਾਈਨ ਹੁੰਦੀ। ਤੋ ਇਨਾਮ ਬਾਰੇ ਇਸ ਕਰਕੇ ਵੀ ਖੁਸ਼ੀ ਹੋਈ ਹੈ ਕਿ 51,000 ਦੀ ਰਾਸ਼ੀ ਬਹੁਤ ਵੱਡੀ ਹੁੰਦੀ ਹੈ। ਬੰਦਾ ਗਿਣਦਾ ਗਿਣਦਾ ਹੀ ਅੱਕ ਜਾਂਦਾ, ਥੱਕ ਜਾਂਦਾ, ਥੱਕ ਜਾਂਦਾ। ਤੇ ਜੇ ਨੋਟ ਛੋਟੇ ਹੋਣ ਤਾਂ ਗਿਣਦਾ ਗਿਣਦਾ ਬੁੱਢਾ ਹੋ ਜਾਂਦਾ। ਅਕੈਡਮੀ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਬੁੱਝੇ ਨੇ। ਲੇਖਕ ਤਾਂ ਖੁਸ਼ ਹੋਇਆ ਹੀ ਜਿਹਨੂੰ ਇਨਾਮ ਦਿੱਤਾ, ਉਹਦੇ ਨਾਲ ਉਹਦਾ ਪਰਿਵਾਰ, ਉਹਦੀ ਬੀਵੀ ਵੀ ਬੇਹੱਦ ਖੁਸ਼ ਹੋਏ ਔਰ ਮੇਰਾ ਮਾਣ ਬਾਹਰ ਨਹੀਂ ਅੰਦਰ ਵੀ ਵਧਿਆ। ਜਿਹੜੀ ਘਰ ਵਾਲੀ ਮੈਨੂੰ ਨਿਖੱਟੂ ਸਮਝਦੀ ਰਹੀ 54 ਸਾਲ, ਉਹ ਹੁਣ ਕਹਿਣ ਲੱਗ ਗਈ ਵੀ ਗਰਗ ਦੇ ਵਿੱਚ ਕੋਈ ਗੱਲ ਤਾਂ ਹੈਗੀ ਹੈ ਜਿਹੜੀ 51,000 ਦੇ ਅਵਾਰਡ ਮਿਲਣ ਲੱਗ ਗਏ।
ਤੇ ਇਸ ਇਨਾਮ ਬਾਰੇ ਇੱਕ ਹੋਰ ਖੁਸ਼ੀ ਦੀ ਗੱਲ ਇਹ ਹੈ ਕਿ ਅਕੈਡਮੀ ਜਿਹੜੀ ਹੈਗੀ ਆ, ਇਹਨੇ ਮੇਰਾ ਬੁਢਾਪਾ ਸੁਨਹਿਰੀ ਬਣਾ ਦਿੱਤਾ। ਜੇ ਹੁਣ ਮੈਂ ਬੀਵੀ ਤੇ ਪਤੀ ਤੇ ਪਤਨੀ 80 ਸਾਲ ਦੀ ਉਮਰ 'ਚ ਮੁਹੱਬਤ ਕਰਨ ਲੱਗ ਜਾਣ ਇਨਾਮ ਕਰਕੇ, ਇਹ ਤੋਂ ਮਹਿੰਗਾ ਤੇ ਸਸਤਾ ਸੌਦਾ ਕੋਈ ਨਹੀਂ। ਤੋ ਇੱਕ ਅਗਲੀ ਜਿਹੜੀ ਖੁਸ਼ੀ ਹੈ, ਦੂਜੀ ਖੁਸ਼ੀ ਇਹ ਹੈ ਕਿ ਇਸ ਇਨਾਮ ਤੇ ਆਮ ਤੌਰ ਤੇ punjabi 'ਚ ਬਹੁਤ ਕਾਨਾਫੂਸੀਆਂ ਹੁੰਦੀਆਂ ਨੇ ਜਦੋਂ ਇਨਾਮ ਮਿਲਦਾ, ਇਹ ਜੁਗਾੜੂ ਹੈ ਜੀ। ਤੁਸੀਂ ਦੇਖੋ, ਸਾਰੀ ਉਮਰ ਤੁਹਾਨੂੰ ਕੋਈ ਨਿੰਦੇ ਨਾ, ਤੁਹਾਨੂੰ ਕੋਈ ਓਏ ਨਾ ਕਵੇ ਸਾਰੀ ਉਮਰ। ਤੁਸੀਂ ਜੇ ਚੁੱਪ ਕਰਕੇ ਬੈਠੇ ਰਹੋ, ਤੁਹਾਨੂੰ ਕੋਈ ਇਨਾਮ ਨਾ ਮਿਲੇ ਤਾਂ ਤੁਹਾਡੀ ਕੋਈ ਬੇਇੱਜ਼ਤੀ ਨਹੀਂ ਹੁੰਦੀ। ਪਰ ਜਿਉਂ ਹੀ ਇਨਾਮ ਮਿਲਦਾ, ਤੁਸੀਂ ਜੁਗਾੜੂ ਵੀ ਬਣ ਜਾਂਦੇ ਹੋ ਰਾਤੋਂ ਰਾਤ, ਤੁਸੀਂ ਵਿਉਂਤਕਾਰੀ ਵੀ ਬਣ ਜਾਂਦੇ ਹੋ, ਤੁਸੀਂ ਲਾਲਚੀ ਵੀ ਬਣ ਜਾਂਦੇ ਹੋ, ਤੁਸੀਂ ਨਿਕੰਮੇ ਲੇਖਕ ਵੀ ਬਣ ਜਾਂਦੇ ਹੋ। ਲੇਕਿਨ ਇਸ ਇਨਾਮ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਕਿ ਇਸ ਇਨਾਮ ਨਾਲ ਅਕੈਡਮੀ ਦਾ ਸਿਰ ਵੀ ਉੱਚਾ ਹੋਇਆ ਤੇ ਮੇਰਾ ਸਿਰ ਵੀ ਉੱਚਾ ਹੋਇਆ। ਕਾਰਨ ਇਹ ਹੈ ਕਿ ਕਿਸੇ ਨੇ ਕੰਤੂ ਪਰੰਤੂ, ਕਹਿੰਦੇ, ਮੈਂ ਸੁਣਿਆ ਕਿ ਸਿਲੈਕਸ਼ਨ ਵੇਲੇ ਵੀ ਮੇਰਾ ਨਾਮ ਪੇਸ਼ ਹੁੰਦੇ ਹੀ ਸਾਰਿਆਂ ਨੇ ਹਾਂ 'ਚ ਸਿਰ ਹਿਲਾ ਲਏ। ਕਿਸੇ ਨੇ ਇਹ ਨਹੀਂ ਕਿਹਾ ਵੀ ਇਹਨੂੰ ਵੀ ਗਿਣ ਲਓ ਜੀ, ਇਹਨੂੰ ਵੀ ਦੇਖ ਲਓ ਜੀ, ਇਹਨੂੰ ਵੀ ਦੇਖ ਲਓ। ਮਤਲਬ ਇਹ ਹੈ ਕਿ ਕੋਈ ਕਿੰਤੂ ਪਰੰਤੂ, ਕੋਈ ਜੁਗਾੜੂ ਵਾਲਾ ਸਿਲਸਿਲਾ, ਕੋਈ ਬਦਨਾਮੀ ਵਾਲਾ ਸਿਲਸਿਲਾ ਨਾ ਅਕੈਡਮੀ ਨੇ ਖੱਟਿਆ ਤੇ ਨਾ ਮੈਨੂੰ ਖੱਟਣ ਦਾ ਮੌਕਾ ਮਿਲਿਆ। ਔਰ ਸੱਚੀ ਗੱਲ ਇਹ ਹੈ ਕਿ ਇਹ ਇਨਾਮ ਪ੍ਰਾਪਤ ਕਰਨ ਵਾਸਤੇ ਮੈਂ ਕੋਈ ਜੁਗਾੜ ਨਹੀਂ ਲੜਾਇਆ, ਕੋਈ ਭੱਜ ਨੱਠ ਨਹੀਂ ਕੀਤੀ, ਕੋਈ ਪਸੀਨਾ ਨਹੀਂ ਵਹਾਇਆ। ਨਹੀਂ ਤਾਂ ਖੂਨ ਪਸੀਨਾ ਇੱਕ ਹੋ ਜਾਂਦਾ ਬੰਦੇ ਦਾ ਇਨਾਮ ਲੈਣ ਵਾਸਤੇ। ਜੇ ਐਡਾ ਇਨਾਮ ਲੈਣਾ ਹੋਵੇ ਫਿਰ ਤਾਂ ਜਮਾਂ ਹੀ ਪਾਣੀ ਨਿਕਲ ਜਾਂਦਾ ਬੰਦੇ ਦਾ। ਤੀਜੀ ਖੁਸ਼ੀ ਇਹ ਹੈ ਕਿ ਅੱਜ ਇਹ ਇਨਾਮ ਐਡੀਆਂ ਐਡੀਆਂ ਹਸਤੀਆਂ ਔਰ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਹੱਥੋਂ ਮੈਨੂੰ ਮਿਲ ਰਿਹਾ, ਜਿਹੜਾ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ। ਇਹਦੂੰ ਸਾਹਿਤ ਅਕੈਡਮੀ ਦਾ ਇਨਾਮ ਵੀ ਛੋਟਾ ਲੱਗੂਗਾ ਮੈਨੂੰ। ਕਿਉਂ? ਦੁਨੀਆ ਦਾ ਇੱਕ ਪ੍ਰਸਿੱਧ ਅਰਥ ਸ਼ਾਸਤਰੀ ਐਸ.ਐਸ. ਜੌਹਲ ਬੈਠੇ ਨੇ ਇਨਾਮ ਦੇਣ ਵਾਸਤੇ। ਮੇਰੇ ਮਿੱਤਰ, ਦੁਨੀਆ ਦੇ ਵਧੀਆ ਸ਼ਾਇਰ ਤੇ ਸੁਰਜੀਤ ਪਾਤਰ ਹਾਜ਼ਰ ਨੇ ਤੇ ਮੁੱਖ ਬੁਲਾਰੇ, ਬਹੁਤ ਵਧੀਆ ਬੁਲਾਰੇ, ਬਹੁਤ ਵਧੀਆ ਸ਼ਾਇਰ, ਬਹੁਤ ਵਧੀਆ ਮਿੱਤਰ ਗੁਰਭਜਨ ਗਿੱਲ ਹੱਥੋਂ ਮੈਨੂੰ ਜੇ ਇਨਾਮ ਮਿਲ ਰਿਹਾ ਤਾਂ ਮੇਰਾ ਸਿਰ ਛਾਲਾਂ ਮਾਰ ਕੇ ਵੀ ਇੰਨਾ ਉੱਚਾ ਨਹੀਂ ਹੋ ਸਕਦਾ ਜਿੰਨਾ ਖੜ੍ਹੇ ਦਾ ਹੀ ਹੋ ਗਿਆ।
ਅਗਲੀ ਗੱਲ, ਜਿਹਦੇ ਨਾਂ ਤੇ ਮੈਨੂੰ ਇਹ ਅਵਾਰਡ ਦਿੱਤਾ ਗਿਆ, ਅੰਮ੍ਰਿਤਾ ਅਮਰੋਜ਼ ਦੇ। ਦੇਖੋ ਤੁਸੀਂ, ਜਿਹੜੇ ਬੰਦਿਆਂ ਨਾਲ, ਜਿਹੜੀਆਂ ਸ਼ਖਸੀਅਤਾਂ ਨਾਲ ਸੰਵਾਦ ਲੜਾਏ ਹੋਣ ਲੰਬੇ ਲੰਬੇ, ਲੰਬੇ ਲੰਬੇ ਸ਼ਬਦ ਯਾਤਰਾ ਕੀਤੀ ਹੋਵੇ, ਲੰਬਾ ਲੰਬਾ ਅਨੁਭਵ ਪ੍ਰਾਪਤ ਕੀਤਾ ਹੋਵੇ, ਔਰ ਜਿਨ੍ਹਾਂ ਨੇ ਜਿਉਂਦੇ ਜੀ ਤੁਹਾਡੇ ਵਿਕਾਸ 'ਚ ਹਿੱਸਾ ਪਾਇਆ ਹੋਵੇ, ਤੁਹਾਡੇ ਸਿਰਜਣਾਤਮਕ ਵਿਕਾਸ 'ਚ ਹਿੱਸਾ ਪਾਇਆ ਹੋਵੇ, ਉਸ ਦੇ ਨਾਂ ਤੇ ਜੇ ਇਨਾਮ ਮਿਲਦਾ ਤਾਂ ਇਹਤੋਂ ਵੱਡੀ ਖੁਸ਼ੀ ਲੇਖਕ ਵਾਸਤੇ ਕੋਈ ਹੋ ਨਹੀਂ ਸਕਦਾ। ਅੰਮ੍ਰਿਤਾ ਨੂੰ ਲੋਕ ਜਿਵੇਂ ਮਰਜ਼ੀ ਆਲੋਚਨਾ ਕਰੀ ਜਾਣ ਉਹਨਾਂ ਦੀ ਕਿ ਉਹਨਾਂ ਨੇ ਜੀ ਤਰਤੀਬਾਂ ਬਦਲਤੀਆਂ, ਉਹਨਾਂ ਨੇ ਸਮਾਜਿਕ ਜਿਹੜੀਆਂ ਰਹੁ ਰੀਤਾਂ ਨੇ ਉਹਨਾਂ ਦੇ ਖਿਲਾਫ ਜਾ ਕੇ ਆਪਣੀ ਜ਼ਿੰਦਗੀ ਜਿਊਈ, ਉਹਨਾਂ ਨੇ ਆਹ ਕੀਤਾ, ਉਹਨਾਂ ਨੇ ਉਹ ਕੀਤਾ, ਜੋ ਮਰਜ਼ੀ ਕਹੀ ਜਾਓ, ਲੇਕਿਨ ਇੱਕ ਪੂਰੀ ਪੀੜ੍ਹੀ ਲੇਖਕਾਂ ਦੀ ਤਿਆਰ ਕਰਨੀ ਇਹ ਅੰਮ੍ਰਿਤਾ ਦੇ ਹੱਥ ਹੀ ਆ। ਕਿਸੇ ਹੋਰ ਲੇਖਕ ਨੇ ਇੰਨਾ ਜ਼ੋਰ ਨਹੀਂ ਲਾਇਆ ਕਿ ਇੱਕ punjabi 'ਚ ਨਵੀਂ ਪੀੜ੍ਹੀ, ਸਸ਼ਕਤ ਪੀੜ੍ਹੀ, ਚੰਗੇ ਲੇਖਕਾਂ ਦੀ ਪੀੜ੍ਹੀ ਜਿਹੜੀ ਹੈਗੀ ਆ ਉਹ ਖੜ੍ਹੀ ਕੀਤੀ ਜਾ ਸਕੇ। ਦੇਖੋ, ਪਾਸ਼, ਪਾਤਰ ਸਾਹਿਬ, ਸ਼ਿਵ ਕੁਮਾਰ, ਲਖਵਿੰਦਰ ਜੌਹਲ, ਹੋਰ ਗੁਰਭਜਨ ਗਿੱਲ, ਈਵਨ ਛੋਟੇ ਛੋਟੇ ਮੁੰਡੇ ਵਿਸ਼ਾਲ, ਅਮਰਜੀਤ ਕੌਂਕੇ, ਰਵਿੰਦਰ ਭੱਠਲ ਤੇ ਇੱਕ ਆ ਸਾਹਮਣੇ ਸਾਡੇ ਕੋਲ ਬੀਬਾ ਜੀ ਬੈਠੇ ਨੇ, ਹੋਰ ਪਤਾ ਹੀ ਨਹੀਂ ਕਿੰਨੇ ਸ਼ਾਇਰ ਤੇ ਕਿੰਨੇ ਲੇਖਕ ਜਿਹੜੇ ਹੈਗੇ ਆ ਉਹਨਾਂ ਨੇ ਆਪਣੇ ਜੀਵਨ ਕਾਲ 'ਚ ਖੜ੍ਹੇ ਕੀਤੇ ਔਰ ਚੰਗਾ ਲਿਖਣ ਲਾਏ। ਔਰ ਉਹਨਾਂ ਦੀ ਇਹੀ ਹਮੇਸ਼ਾ ਰੂਹ ਰਾਏ ਤੋਂ ਬਿਨਾਂ ਤੁਹਾਡੀ ਕਿੰਨੀ ਮਰਜ਼ੀ ਦੋਸਤੀ ਹੋਵੇ, ਕਿੰਨੀ ਮਰਜ਼ੀ ਉਹਨਾਂ ਨਾਲ ਵਧੀਆ ਹੋਵੇ, ਜੇ ਤੁਹਾਡੀ ਰਚਨਾ ਮਾੜੀ ਹੈ ਤਾਂ ਉਹਨਾਂ ਨੇ ਕਦੇ ਛਾਪੀ ਨਹੀਂ। ਔਰ ਅਗਲੀ ਗੱਲ, ਕਈ ਲੇਖਕ ਤਾਂ ਉਹਨਾਂ ਨੇ ਐਸੇ ਤਖੱਲਸ ਦਿੱਤੇ ਕਿ ਉਹ punjabi 'ਚ ਫਟ ਪ੍ਰਵਾਨ ਹੋ ਗਏ। ਤਖੱਲਸ ਦੇਣ 'ਚ ਵੀ ਅੰਮ੍ਰਿਤਾ ਹੋਰੀਂ ਮਾਹਰ ਸੀਗੇ। ਕਾਰਨ ਦੇਖੋ, ਕਿਰਪਾਲ ਅਵਾਰਾ ਕਿਰਪਾਲ ਕਜ਼ਾਕ ਬਣ ਗਿਆ, ਪ੍ਰੇਮ ਨਿਮਾਣਾ ਪ੍ਰੇਮ ਗੋਰਖੀ ਬਣ ਗਿਆ। ਈਵਨ ਸਾਡਾ ਬਲਦੇਵ ਸਿੰਘ ਮੋਗੇ ਵਾਲਾ, ਬਲਦੇਵ ਸਿੰਘ ਮੋਗੇ ਵਾਲਾ ਹੁਣ ਸੜਕਨਾਮਾ ਗਲੋਂ ਲਾਹੁੰਦਾ ਹੀ ਨਹੀਂ ਹੈ, ਇੰਨਾ ਪੱਕਾ ਮਤਲਬ ਸੜਕਨਾਮਾ ਬਣ ਗਿਆ। ਦਵਿੰਦਰ ਰੇਡੀਓ ਵਾਲਾ ਦਿੰਦੀ ਸ਼ਾਹ ਬਣ ਗਿਆ। ਈਵਨ ਜਿਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਉਹਦਾ ਨਾਮ ਹੀ ਬਦਲ ਕੇ ਇੰਦਰਜੀਤ ਤੋਂ ਅਮਰੋਜ਼ ਐਸਾ ਪਕਾਇਆ ਕਿ ਉਹ ਸਦਾ ਲਈ punjabi ਸਾਹਿਤ 'ਚ ਖੜ੍ਹਾ। ਅਗਲੀ ਗੱਲ, ਪੱਤਰਕਾਰੀ 'ਚ ਜਿਹੜੀ ਸੂਝ ਉਹਨਾਂ ਨੂੰ ਸੀ ਅੰਮ੍ਰਿਤਾ ਹੋਰਾਂ ਨੂੰ, ਉਹ ਮੇਰਾ ਖਿਆਲ ਕਿਸੇ ਪੱਤਰਕਾਰ ਦੇ ਹਿੱਸੇ ਨਹੀਂ ਆਈ। ਉਹਨਾਂ ਨੇ ਐਸੇ ਐਸੇ ਕਾਲਮ, ਨਵੇਂ ਰੰਗ ਬਰੰਗੇ ਕਾਲਮ, ਜਿਵੇਂ ਦੇਖ ਕਬੀਰਾ ਹੱਸਿਆ, ਦੇਖ ਕਬੀਰਾ ਰੋਇਆ, ਦੇਖ ਕਬੀਰਾ, ਹੋਰ ਇਸ ਤਰ੍ਹਾਂ ਦਾ। ਜਦੋਂ ਅਸੀਂ ਮਤਲਬ ਇਸ ਤਰ੍ਹਾਂ ਦੇ ਨਵੇਂ ਨਵੇਂ ਕਾਲਮ ਲਾ ਕੇ, ਮੇਰਾ ਕਮਰਾ, ਉਹ ਘੜੀ ਉਹ ਘਟਨਾ, ਇਹੋ ਜਿਹੇ ਕਈ ਕਾਲਮ, ਧੂਣੀ ਦੀ ਅੱਗ, ਜਿਹਦੇ 'ਚ ਸੰਵਾਦ ਰਚਾਏ ਜਾਂਦੇ ਸੀਗੇ।
ਫੂਲ ਸੁਰਾਹੀ। ਤੋ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਕਾਲਮ ਜਿਹੜੇ ਹੈਗੇ ਆ ਸ਼ੁਰੂ ਕੀਤੇ, ਜਿਹੜੇ ਬਹੁਤ ਦਿਲਚਸਪੀ ਨਾਲ ਪੜ੍ਹੇ ਜਾਣ ਲੱਗੇ ਔਰ ਇੱਕ ਪਾਪੂਲਰ ਮੈਗਜ਼ੀਨ ਦੀ ਨੀਂਹ ਰੱਖੀ ਗਈ। ਇੱਕ ਹੋਰ ਗੱਲ ਜਿਹੜੀ ਵਧੀਆ ਗੱਲ ਮੈਨੂੰ ਲੱਗੀ, ਅਸੀਂ ਜਦੋਂ ਵੀ ਜਾਂਦੇ ਸੀਗੇ ਅੰਮ੍ਰਿਤਾ ਹੋਰਾਂ ਨੂੰ ਮਿਲਣ, ਮੈਂ ਇੱਕ ਮਿੰਟ ਦੀ ਗੱਲ ਜਦੋਂ ਵੀ ਅਸੀਂ ਮਿਲਣ ਜਾਂਦੇ ਸੀਗੇ, ਉਹਨਾਂ ਨੇ ਹਮੇਸ਼ਾ ਕਦੇ ਨਾ ਕਦੇ ਹਰ ਵਾਰ ਨਵੀਂ ਤੋਂ ਨਵੀਂ ਕਿਤਾਬ ਦਾ ਜ਼ਿਕਰ ਕਰਨਾ। ਕਜ਼ਾਨ ਜਾਕਸ ਮੈਂ ਉਹਨਾਂ ਦੇ ਕਹਿਣ 'ਤੇ ਪੜ੍ਹਿਆ। ਔਰੀਆਨਾ ਫਲਾਸੀ, ਜਿਹਦਾ ਨਾਵਲ ਸੀਗਾ A Letter to a Child Never Born, ਉਹ ਮੈਂ ਪੜ੍ਹਿਆ। ਉਹ ਹਾਲਾਂਕਿ ਮੈਂ ਹੁਣ punjabi 'ਚ ਅਨੁਵਾਦ ਵੀ ਕੀਤਾ ਕਈ ਸਾਲਾਂ ਬਾਅਦ। ਤੇ ਜੌਨ ਸਟੇਨਬੈਕ ਪੜ੍ਹਿਆ ਉਹਨਾਂ ਦੇ ਕਹੇ ਤੋਂ, ਆਫ ਮਾਈਸ ਐਂਡ ਮੈਨ। ਕਜ਼ਾਨ ਜਾਕਸ ਦਾ ਨਾਵਲ ਜ਼ੋਰਬਾ ਦੀ ਗ੍ਰੀਕ ਪੜ੍ਹਿਆ। ਮਤਲਬ ਸਾਡੇ ਜਿਹੜੇ ਲੇਖਕ ਛਪਦੇ ਸੀ ਨਾ, ਉਹਨਾਂ ਦੇ ਵਿਕਾਸ ਲਈ ਵੀ ਉਹ ਚਿੰਤਤ ਸੀਗੇ ਕਿ ਇਹ ਜਿੰਨਾ ਚਿਰ ਬਾਹਰਲਾ ਸਾਹਿਤ, ਚੰਗਾ ਸਾਹਿਤ, ਕਲਾਸੀਕਲ ਸਾਹਿਤ ਨਹੀਂ ਪੜ੍ਹਦੇ, ਚੰਗੀ ਰਚਨਾ ਇਹ ਕਰ ਨਹੀਂ ਸਕਦੇ। ਸੋ ਉਹ ਸਾਡੇ ਵਰਗੇ ਲੋਕਾਂ ਨੂੰ ਉਹਨਾਂ ਨੇ ਪੜ੍ਹਨ ਵੀ ਲਾਇਆ ਔਰ ਅੱਛੇ ਅੱਛੇ ਨਾਵਲ, ਅੱਛੀਆਂ ਅੱਛੀਆਂ ਕਲਾਸਿਕ ਰਚਨਾਵਾਂ ਜਿਹੜੀਆਂ ਨੇ, ਉਹ ਸਾਨੂੰ ਪੜ੍ਹਨ ਨੂੰ ਕਿਹਾ। ਡਾਕਟਰ ਐਸਤਰ ਸੇਮ, ਮਰਹੂਮ ਐਸਤਰ ਸੇਮ ਕਿਹਾ ਕਰਦੇ ਸੀਗੇ, ਕਹਿੰਦੇ ਇਨਾਮ ਲੈਣ ਦੇਣ 'ਚ ਤਿੰਨ ਧਿਰਾਂ ਸ਼ਾਮਲ ਹੁੰਦੀਆਂ ਨੇ, ਤਿੰਨ ਧਿਰਾਂ, ਇੱਕ ਲੈਣ ਵਾਲਾ, ਇੱਕ ਦੇਣ ਵਾਲਾ ਤੇ ਇੱਕ ਦਬਾਉਣ ਵਾਲਾ, ਇੱਕ ਦਬਾਉਣ ਵਾਲਾ। ਤੇ ਮੈਂ ਇਹਨਾਂ ਤਿੰਨਾਂ ਦਾ ਧੰਨਵਾਦੀ ਹਾਂ, ਲੈਣ ਵਾਲਿਆਂ ਦਾ ਵੀ, ਦੇਣ ਵਾਲਿਆਂ ਦਾ ਵੀ ਤੇ ਦਬਾਉਣ ਵਾਲਿਆਂ ਦਾ। ਇਹ ਮੈਨੂੰ ਨਹੀਂ ਪਤਾ ਕਿਹਨੇ ਦਬਾਇਆ ਮੈਨੂੰ, ਪਰ ਮੈਂ ਉਹਦਾ ਫਿਰ ਵੀ ਦਿਲੋਂ ਤਹਿ ਇਹ ਤਾਂ ਜੀ ਮੇਰਾ ਤੁਸੀਂ ਬੁਢਾਪਾ ਸੁਧਾਰਤਾ ਇਨਾਮ ਦੇ ਕੇ, ਸੱਚੀ ਗੱਲ ਇਹ ਹੈ, ਕਿਉਂਕਿ ਮੇਰੀ ਵਾਈਫ ਨੇ ਤਾਂ ਮੈਨੂੰ ਕਦੇ ਸਮਝਿਆ ਹੀ ਨਹੀਂ ਵੀ ਇਹਨੂੰ ਕੋਈ ਕੰਮ ਦੀ ਗੱਲ ਆਉਂਦੀ ਹੈ, ਵੀ ਇਹ ਐਵੇਂ ਨਖੱਟੂ ਜਿਹਾ ਬੰਦਾ ਹੈ, ਇਹਨੂੰ ਕੋਈ ਪ੍ਰੈਕਟੀਕਲ ਗੱਲ ਨਹੀਂ ਆਉਂਦੀ, ਕੋਈ ਕਬੀਲਦਾਰੀ ਦੀ ਗੱਲ ਨਹੀਂ ਆਉਂਦੀ। ਤੇ ਅੱਛਾ, ਅਗਲੀ ਗੱਲ ਇਹ ਹੈ ਕਿ ਨਕਲ ਕਰਨੀ ਵੈਸੇ ਤੇ ਮਾੜੀ ਹੈ, ਲੇਕਿਨ ਜੇ ਚੰਗੇ ਕੰਮ ਦੀ ਨਕਲ ਕਰ ਲਓ ਤੇ ਉਹ ਚੰਗੀ ਗੱਲ ਹੁੰਦੀ ਹੈ। ਅਕੈਡਮੀ ਨੂੰ ਦੇਖ ਕੇ ਜੇ ਰੀਸੋ ਰੇਸੀ ਕੋਈ ਹੋਰ ਅਕੈਡਮੀ, ਕੋਈ ਹੋਰ ਸੰਸਥਾ ਇਨਾਮ ਦੇਣਾ ਚਾਹੇ ਤਾਂ ਮੈਂ ਉਹਨੂੰ ਖਿੜੇ ਮੱਥੇ ਸਵੀਕਾਰ ਕਰੂੰਗਾ। ਬਹੁਤ ਬਹੁਤ ਧੰਨਵਾਦ।